ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਏ ਆ ਜੀ। ਜਿੰਨੀਆਂ ਕੁ ਆਪਾਂ ਇਸ ਘਰੋਂ ਵੀਡੀਓ ਬਣਾਈਆਂ ਨੇ, ਨਗ ਤਾਂ ਹਮੇਸ਼ਾ ਬਾਈ ਕੋਲ ਇੱਕ ਜਾਂ ਦੋ ਹੀ ਹੁੰਦੇ ਆ, ਪਰ ਹੁੰਦੇ ਸਾਫ਼ ਆ ਜੀ। ਅੱਜ ਵੀ ਚੰਗੀ ਹੈਗਾ, ਕੱਦ ਕਾਠ ਵਾਲੀ ਆ, ਬਾਕੀ ਵੀਰੇ ਗਰਮੀਆਂ ਵਾਲੀ ਆ। ਮੇਨ ਗੱਲ ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਹੈ ਵੀਰੇ, ਅੱਜ ਇੱਕ ਨਗ ਹੀ ਹੈ ਜੀ?
ਹਾਂ, ਇੱਕ ਨਗ ਹੀ ਆ, ਪਹਿਲਾ ਸੂਆ ਬਾਈ ਇਹ।
ਠੀਕ, ਦੰਦੋ ਜੀ?
ਦੰਦੋਂ ਬਾਈ ਦੂਜਾ ਛਿੱਗ ਵਾਲੇ ਦੰਦ ਕੱਢਦੀ ਆ, ਚੌਗੀ ਹੋ ਕੇ ਨਾ ਛਿੱਗਾ ਛਿੱਗ ਵਾਲੇ ਦੰਦ ਚੱਕ ਲਏ ਆ।
ਛਿੱਗੀ ਮੰਨ ਲੈ।
ਹਾਂ, ਛਿੱਗੀ ਮੰਨ ਲੈ, ਕੰਨੀਆਂ ਵਾਲੇ ਦੰਦ ਖੜੇ ਆ ਬਾਈ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਯਾਰ ਇੱਕ ਦੋ ਦਿਨ ਲੈਣੇ ਚਾਹੀਦੇ ਆ, ਦੋ ਚਾਰ ਦਿਨ ਵੱਛੀ ਨੂੰ।
ਵੈਸੇ ਤਿਆਰੀਆਂ 'ਚ। ਠੀਕ ਹੈ ਜੀ।
ਹਾਂ, ਉਹ ਆਵੇ ਨਾ ਢਿੱਲਾਂ ਢੁੱਲਾਂ ਬਹੁਤ ਆ ਬਾਈ।
ਬਾਜੂ ਚੰਗਾ ਦੁੱਧ ਬਾਈ?
ਬਾਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂਗੇ, ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਨੂੰ ਕੋਈ ਬਾਹਲਾ ਨਹੀਂਗਾ।
ਹਾਂਜੀ, ਵੱਡੀ ਆ ਵੈੜ ਵੀਰੇ, ਇੰਨਾ ਦੁੱਧ ਤਾਂ ਕੀ ਕਹਿੰਦਾ।
ਹਾਂ, ਵੱਡੀ ਆ। ਬਾਕੀ ਲੈ ਸੀਲ ਸਲਾਗਾ ਬਾਈ,
ਬਾਕੀ ਥਣ ਚੈੱਕ ਕਰ ਸਕਦੇ ਹੋ, ਥਣਾਂ ਦੀ ਡੰਨ ਨਾ ਜਮਾ ਵੀਰੇ।
ਜਮਾ ਬਾਈ ਜਮਾ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਛਿੱਗ ਦੇ ਦੰਦ ਚੱਕਣੇ ਸਟਾਰਟ ਕਰ ਲਏ ਆ ਜੀ। ਜੇ ਕੱਦ ਕਾਠ ਦੀ ਗੱਲ ਕਰਕੇ ਤਾਂ ਉਹ ਵੀ ਚੰਗਾ, ਬੇਲ ਵੀ ਚੰਗੀ ਆ, ਬਾਕੀ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ। ਬਾਈ ਕਹਿੰਦਾ ਆਪਾਂ ਤਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇਣੀ ਆ ਜੀ, ਅੱਗੇ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ। ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਸ਼ਾਂਕ ਭੋਰਾ ਵੀ ਨਹੀਂ। ਠੰਡੀ ਸੀਲ ਤੁਸੀਂ ਆਪ ਹੀ ਦੇਖ ਸਕਦੇ ਹੋ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਠੰਡੀ ਸੀਲ ਦਾ ਅੰਤ ਕੋਈ ਨਹੀਂ। ਬਾਕੀ ਗਰਮੀਆਂ ਦਾ ਤੋਹਫਾ ਜੀ, ਫੈਟ ਆਊਗੀ ਚੰਗੀ, ਦੁੱਧ ਹੋਊ ਕਰਮ ਵਾਲੀ ਦਾ ਸੰਘਣਾ। ਡਿਮਾਂਡ ਕਰਨੀ ਵੀਰੇ ਜਮਾ ਲੈਣ ਦੇਣ ਜੀ ਵਾਲੀ, ਫਿਕਸ ਡਿਮਾਂਡ।
ਇਹ ਮੁੱਲ ਤਾਂ ਬਾਈ ਇਹਦਾ ਬਾਹਠ ਤਰੇਹਠ ਕਰ ਦਈਏ ਤਾਂ ਵੀ ਵਿਕ ਜਾਣਾ ਵੱਛੀ ਨੇ।
ਜਾਇਜ਼ ਜਮਾ।
ਵੀ ਸਤਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਬਾਈ।
ਆਫਰ ਹੀ ਆ,
ਬਹੁਤ ਫਰੀ ਆ, ਪਰ ਕਰਨਾ ਨਹੀਂ ਕਿਸੇ ਨੇ ਆਹ ਮੁੱਲ, ਸਤਵੰਜਾ ਮੁੱਲ ਨਹੀਂ ਕਰਨਾ ਬਾਈ ਕਿਸੇ ਨੇ,
ਨਹੀਂ ਕਰਨਾ ਬਾਈ, ਸਹੀ ਗੱਲ ਆ। ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਬਾਈ ਦੀ ਗੱਲ ਸਹੀ ਹੈ ਵੀਰੇ। ਆਹ ਭਾਅ ਨਹੀਂ ਹੋਣਾ ਮੇਰੇ ਹਿਸਾਬ ਨਾਲ ਵੀ ਨਹੀਂ ਹੋਣਾ ਵੀਰੇ।
ਨਹੀਂ ਦੇਣਾ ਬਾਈ ਕਿਸੇ ਨੇ ਵੀ।
ਕੱਦ ਕਾਠ ਵੀ ਚੰਗਾ, ਨਵਾਂ ਹਾਣਾ, ਸੂਆ ਪਹਿਲਾ ਵੀਰੇ, ਸਤਵੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ। ਚੰਗੀ ਆ ਵੈੜ ਵੀਰੇ,
ਬਾਕੀ ਆਏ ਆ ਬਾਈ, ਆਹ ਵੈੜ ਤਾਂ ਨਾ ਮੰਨ ਲਾ ਜਿਹਨੇ ਘਰੋਂ ਗਾਂ ਵੇਚਣੀ ਆ, ਵੈੜ ਵੇਚਣੀ, ਉਹ ਵੀ ਨਹੀਂ ਕਰਦਾ ਬਾਈ ਆਹ ਭਾ ਤਾਂ।
ਨਹੀਂ ਕਰਦਾ ਵੀਰੇ, ਸਹੀ ਗੱਲ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।